ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਤੁਹਾਨੂੰ ਤੰਦਰੁਸਤ ਰੱਖਣ ਵਾਸਤੇ ਉਹ ਖਾਸ ਐਕਸਰਸਾਈਜ਼ ਦਾ ਸੈੱਟ, ਜਿਹਦੀਆਂ ਕੁਝ ਐਕਸਰਸਾਈਜ਼ ਅਸੀਂ ਕੱਲ੍ਹ ਕੀਤੀਆਂ ਸੀ, ਬਾਕੀ ਰਹਿੰਦੀਆਂ ਨੂੰ ਅੱਜ ਕਰਦੇ ਹਾਂ, ਨਾਲ ਹੀ ਸਿੱਖਦੇ ਹਾਂ। ਚਲੋ ਆ ਜਾਓ ਫਿਰ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ।
ਸਰ ਜੀ, ਜਿਹੜੇ ਐਕਸਰਸਾਈਜ਼ ਸੈੱਟ ਦੀਆਂ ਕੁਝ ਐਕਸਰਸਾਈਜ਼ ਅਸੀਂ ਕੱਲ੍ਹ ਕੀਤੀਆਂ ਸੀ, ਬਾਕੀ ਦੀਆਂ ਐਕਸਰਸਾਈਜ਼ ਅੱਜ ਸਾਡੇ ਦੋਸਤਾਂ ਨੂੰ ਕਰਕੇ ਤੇ ਨਾਲੇ ਉਹਦਾ ਮਹੱਤਵ ਸਮਝਾਓ।
ਜੀ ਬਿਲਕੁਲ। ਅਗਲੀ ਜਿਹੜੀ ਐਕਸਰਸਾਈਜ਼ ਹੈ, ਉਹ ਹੁਣ ਅਸੀਂ ਕਰਾਂਗੇ ਹੱਥਾਂ ਦੀ ਪਹਿਲਾਂ, ਕਿਉਂਕਿ ਹੱਥ ਤੁਹਾਡੇ ਹਮੇਸ਼ਾ ਜ਼ਿਆਦਾਤਰ ਇਸ ਪੋਜੀਸ਼ਨ 'ਚ ਰਹਿ ਰਹੇ।
ਜੀ ਬਿਲਕੁਲ।
ਤੁਸੀਂ ਚੇਤਾ ਕਰੋਗੇ, ਆਖਰੀ ਵਾਰੀ ਤੁਸੀਂ ਹੱਥ ਇੰਜ ਸਿੱਧੀਆਂ ਉਂਗਲੀਆਂ ਕਦੋਂ ਕੀਤੀਆਂ ਸੀ?
ਪਤਾ ਹੀ ਨਹੀਂ।
ਨਹੀਂ ਪਤਾ ਨਾ? ਜਾਂ ਕਿਸੇ ਚੀਜ਼ ਨੂੰ ਕੱਸ ਕੇ ਕਦੋਂ ਫੜਿਆ ਸੀ?
ਨਹੀਂ ਯਾਦ।
ਨਹੀਂ ਯਾਦ ਨਾ? ਸਾਡੀ ਇਹ ਕੀ ਹੋ ਰਿਹਾ ਕਿ ਸਾਡੀ ਉਹਦੀ ਗ੍ਰਿਪ ਜਿਹੜੀ ਹੈ ਨਾ ਹੱਥਾਂ ਦੀ, ਉਹ ਬਹੁਤ ਘਟਦੀ ਜਾ ਰਹੀ ਹੈ।
ਕਮਜ਼ੋਰ ਹੁੰਦੀ ਜਾ ਰਹੀ।
ਕਮਜ਼ੋਰ ਹੁੰਦੀ ਜਾ ਰਹੀ, ਕਿਉਂਕਿ ਅਸੀਂ ਇਹਨਾਂ, ਇੱਕ ਤੇ ਆ ਜਿਹੜੇ ਛੋਟੇ ਜੁਆਇੰਟ ਨੇ, ਇਹਨਾਂ ਨੂੰ ਇਸਤੇਮਾਲ ਨਹੀਂ ਕਰ ਰਹੇ। ਠੀਕ ਹੈ? ਇਹ ਤੇ ਜਿਹੜੀਆਂ ਚੀਜ਼ਾਂ ਨੂੰ ਤੁਸੀਂ ਇਸਤੇਮਾਲ ਨਹੀਂ ਕਰਦੇ, ਕੁਦਰਤ ਉਹਨਾਂ ਦੀ ਤਾਕਤ ਘਟਾਈ ਜਾਂਦੀ ਹੈ। ਨਾ ਇਹਨਾਂ ਨੂੰ ਸਿੱਧਿਆਂ ਕਰ ਰਹੇ ਆ, ਨਾ ਬੰਦ ਕਰ ਰਹੇ ਆ। ਹੁਣ ਇਹ ਐਕਸਰਸਾਈਜ਼ ਬੜੀ ਸਿੰਪਲ ਜਿਹੀ ਹੈ। ਹੱਥ ਬਿਲਕੁਲ ਸਾਹਮਣੇ ਲੈ ਆਉਣੇ ਨੇ, ਪਹਿਲਾਂ ਸਿੱਧੇ ਕਰਨੇ ਨੇ ਤੇ ਫੇਰ ਮੁੱਠੀਆਂ ਬੰਦ ਕਰਨੀਆਂ ਤੇ ਖੋਲ੍ਹਣੀਆਂ ਨੇ।
ਜੀ।
ਲੇਕਿਨ ਇੱਕ ਵਾਰੀ ਅੰਗੂਠੇ ਅੰਦਰ ਦੇਣੇ ਨੇ ਤੇ ਕੱਸ ਕੇ ਮੁੱਠੀ ਬੰਦ ਕਰਨੀ ਹੈ, ਫੇਰ ਮੁੱਠੀਆਂ ਖੋਲ੍ਹਣੀਆਂ ਨੇ, ਉਂਗਲਾਂ ਬਿਲਕੁਲ ਸਿੱਧੀਆਂ ਕਰਨੀਆਂ, ਇੱਕ ਵਾਰੀ ਅੰਗੂਠੇ ਬਾਹਰ ਹੀ ਰੱਖਣੇ ਆ ਤੇ ਫੇਰ ਬੰਦ ਕਰਨੇ ਨੇ।
ਜੀ।
ਇਹਦੇ ਨਾਲ ਦੋ ਤਿੰਨ ਕੰਮ ਇਕੱਠੇ ਹੋ ਰਹੇ ਨੇ, ਠੀਕ ਹੈ। ਇੱਕ ਤਾਂ ਤੁਸੀਂ ਯਾਦ ਰੱਖ ਰਹੇ ਹੋ ਕਿ ਇੱਕ ਵਾਰੀ ਅੰਗੂਠੇ ਅੰਦਰ ਤੇ ਇੱਕ ਵਾਰੀ ਬਾਹਰ, ਤੁਹਾਡਾ ਦਿਮਾਗ ਇਨਵੋਲਵ ਹੋ ਗਿਆ।
ਜੀ।
ਠੀਕ ਹੈ। ਦੂਸਰਾ, ਤੁਹਾਡੇ ਸਾਰੇ ਛੋਟੇ ਤੋਂ ਛੋਟੇ ਜੁਆਇੰਟ ਜਿਹੜੇ ਨੇ, ਉਹਨਾਂ ਦਾ ਮੂਵਮੈਂਟ ਸਟਾਰਟ ਹੋ ਗਿਆ। ਤੁਸੀਂ ਉਂਗਲੀ ਸਿੱਧੀ ਕਰ ਰਹੇ ਹੋ, ਉਹਨੂੰ ਮੁੱਠੀ ਨੂੰ ਕੱਸ ਕੇ ਬੰਦ ਕਰ ਰਹੇ ਹੋ। ਨਾਲ ਹੀ ਤੁਹਾਡਾ ਐਕੂਪ੍ਰੈਸ਼ਰ ਜਿਹੜਾ ਸੀ, ਉਹ ਸਟਾਰਟ ਹੋ ਗਿਆ।
ਜੀ।
ਜਦੋਂ ਤੁਸੀਂ ਅੰਗੂਠੇ ਬਾਹਰ ਰੱਖ ਕੇ ਮੁੱਠੀ ਬੰਦ ਕਰਦੇ ਹੋ ਤੇ ਤੁਹਾਡੇ ਆਹ ਪੁਆਇੰਟ ਇਹਨਾਂ ਪੁਆਇੰਟਾਂ ਦੇ ਨਾਲ ਜਾ ਕੇ ਦਬਾਉਂਦੇ ਨੇ, ਤੇ ਜਦੋਂ ਤੁਸੀਂ ਅੰਗੂਠਾ ਅੰਦਰ ਰੱਖ ਕੇ ਫੇਰ ਦਬਾਉਂਦੇ ਹੋ ਤੇ ਕਿਹੜੇ ਪੁਆਇੰਟਾਂ ਤੇ ਪਹੁੰਚ ਗਿਆ? ਇਹ ਪੁਆਇੰਟ ਇਹਨਾਂ ਪੁਆਇੰਟਾਂ ਨੂੰ ਦਬਾ ਰਹੇ।
ਜੀ।
ਠੀਕ ਹੈ। ਸੋ ਇਹ ਤੁਹਾਡੇ ਇੰਟਰਨਲ ਆਰਗਨ ਦੇ ਨਾਲ ਸੰਬੰਧਿਤ ਸਾਰੇ ਹੈਗੇ ਨੇ ਪੁਆਇੰਟ, ਜਿਹੜੇ ਉਹਨਾਂ ਨੂੰ ਜਾ ਕੇ ਠੀਕ ਹੋਣ 'ਚ ਮਦਦ ਕਰਦੇ ਨੇ। ਉਹਨਾਂ ਦੀ ਤਰਫ ਬਲੱਡ ਫੰਕਸ਼ਨ, ਯਾਨੀ ਕਿ ਉੱਥੇ ਜਿਹੜਾ ਫਲੋ ਹੈ ਆਕਸੀਜਨ ਦਾ, ਨਿਊਟ੍ਰੀਐਂਟਸ ਦਾ, ਉਹ ਵੱਧਦਾ ਹੈ, ਉਹ ਵੀ ਤੁਹਾਡੇ ਤੰਦਰੁਸਤ ਹੁੰਦੇ ਨੇ।
ਜੀ।
ਸੋ ਮੁੱਠੀ ਕੱਸ ਕੇ ਬੰਦ ਕਰਨਾ, ਸਿੰਪਲ ਜਿਹੀ ਐਕਸਰਸਾਈਜ਼, ਉਂਗਲਾਂ ਸਿੱਧੀਆਂ, ਇੱਕ ਵਾਰੀ ਅੰਗੂਠੇ ਅੰਦਰ, ਮੁੱਠੀ ਕੱਸ ਕੇ ਬੰਦ, ਇੱਕ ਵਾਰੀ, ਇੱਕ ਹੋ ਗਿਆ, ਫੇਰ ਇੱਕ ਵਾਰੀ ਅੰਦਰ, ਇੱਕ ਵਾਰੀ ਬਾਹਰ, ਦੋ ਹੋ ਗਿਆ।
ਜੀ।
ਠੀਕ ਹੈ। ਉਹ 15-16 ਵਾਲੀ, 20 ਵਾਰੀ ਇਹ ਐਕਸਰਸਾਈਜ਼, ਠੀਕ ਹੈ। ਸੋ ਇਹਦੇ ਨਾਲ ਤੁਹਾਡੇ ਹੱਥਾਂ ਦੀ ਸਟਰੈਂਥ ਜਿਹੜੀ ਹੈ, ਉਂਗਲਾਂ ਦੀ ਸਟਰੈਂਥ, ਇਹਨਾਂ ਦਾ ਜੋੜ, ਇਹ ਸਾਰੇ ਸਾਰੇ ਵਧੀਆ ਰਹਿੰਦੇ ਨੇ। ਹਾਂਜੀ, ਨਾਲ ਦੀ ਨਾਲ ਤੁਹਾਡੀਆਂ ਨਰਵਸ ਜਿਹੜੀਆਂ ਨੇ, ਉਹ ਸਟਰੋਂਗ ਰਹਿੰਦੀਆਂ ਨੇ, ਗ੍ਰਿਪ ਤੁਹਾਡੀ ਮਜ਼ਬੂਤ ਰਹਿੰਦੀ ਹੈ। ਅਗਲੀ ਜਿਹੜੀ ਐਕਸਰਸਾਈਜ਼ ਹੈ ਉਸ ਤੋਂ, ਉਹ ਆ ਜਾਂਦੀ ਹੈ ਫਿਰ ਗੁੱਟਾਂ ਦੇ ਉੱਤੇ।
ਜੀ।
ਇਹ ਜਿਹੜਾ ਜੋੜ ਨੇ ਇਹਨਾਂ ਨੂੰ, ਸੋ ਇਹਨਾਂ ਨੂੰ ਸਟਰੋਂਗ ਤੇ ਇਹਨਾਂ ਦਾ ਰੋਟੇਸ਼ਨ ਹੈ, ਠੀਕ ਹੈ।
ਪਹਿਲਾਂ ਇਸ ਪਾਸੇ ਨੂੰ, ਫਿਰ ਇਹਨਾਂ ਦਾ ਰਿਵਰਸ।
ਜੀ।
ਠੀਕ ਹੈ। ਸੋ ਇਹ 15 ਤੋਂ 20 ਵਾਰੀ, ਠੀਕ। ਸੋ ਇੱਥੋਂ ਆ ਕੇ ਅਗਲੀ ਤੁਹਾਡੀ ਜਿਹੜੀ ਆ ਜਾਣੀ ਹੈ, ਹੁਣ ਅਗਲਾ ਜੁਆਇੰਟ ਕਿਹੜਾ ਹੈਗਾ? ਤੁਹਾਡੀਆਂ ਕੋਹਨੀਆਂ।
ਜੀ।
ਠੀਕ ਹੈ, ਨਾਲ ਤੁਹਾਡੇ ਮਸਲਸ, ਤੁਹਾਡੇ ਮੋਢੇ, ਠੀਕ ਹੈ। ਇਹ ਸਿੰਪਲ ਹੈ, ਇੱਥੇ ਵੀ ਇੱਕ ਦਿਮਾਗ ਨੂੰ ਇਨਵੋਲਵ ਕਰਨਾ ਹੈ। ਜਦੋਂ ਹੱਥ ਹੈ ਤੇ ਹੱਥ ਨੂੰ ਐਸ ਪੋਜੀਸ਼ਨ 'ਚ ਲੈ ਕੇ ਆਉਣਾ ਹੈ।
ਜੀ।
ਠੀਕ ਹੈ ਜੀ। ਇੱਥੋਂ ਤੁਸੀਂ ਉੱਪਰ ਆਓਗੇ ਤੇ ਆਉਂਦਿਆਂ ਮੁੱਠੀ ਬੰਦ ਕਰਨੀ ਹੈ। ਇੱਥੇ ਆ ਕੇ ਜਿਵੇਂ ਆ ਮਸਲ ਦਿਖਾਈ ਦੇ ਆ ਨਾ, ਡੋਲੇ ਦਿਖਾਈ ਦੇ ਆ, ਉਸ ਪੋਜੀਸ਼ਨ 'ਚ ਲੈ ਕੇ ਆਉਣਾ, ਇਹਨੂੰ ਇੱਕ ਵਾਰੀ ਤਰੀਨ ਦੇਣੀ ਹੈ ਪੂਰੀ, ਅਕੜਾਉਣੇ ਨੇ ਤੇ ਫਿਰ ਇਹਨਾਂ ਨੂੰ ਵਾਪਸ ਥੱਲੇ ਜਾਂਦੇ ਤੱਕ ਹੱਥ ਸਿੱਧੇ ਕਰ ਦੇਣੇ ਨੇ।
ਜੀ। ਅਕੜਾਉਣੇ ਚ। ਜੀ।
ਹਾਂਜੀ, ਇਹਦੇ ਨਾਲ ਤੁਹਾਡੀਆਂ ਬਾਹਾਂ ਦੇ ਮਸਲ, ਕੋਹਨੀਆਂ ਦੇ ਜੁਆਇੰਟ, ਨਾਲ ਹੀ ਥੋੜਾ ਬਹੁਤ ਮੋਢੇ ਦੇ ਜੁਆਇੰਟਸ, ਠੀਕ ਹੈ, ਨਾਲ ਹੀ ਤੁਹਾਡੇ ਗੁੱਟ ਵੀ ਸ਼ਾਮਲ ਨੇ, ਨਾਲ ਤੁਹਾਡੇ ਦਿਮਾਗ ਦੀ ਪੂਰੀ ਇਨਵੋਲਵਮੈਂਟ ਹੈ।
ਜੀ।
ਠੀਕ ਹੈ ਜੀ। ਆ ਇੱਥੇ ਯਾਦ ਰੱਖਣਾ ਹੁੰਦਾ ਕਿ ਕਿਹੜੀ ਕਿੱਥੇ ਅਸੀਂ ਹੱਥ ਕਿੱਥੇ ਲੈ ਕੇ ਜਾ ਰਹੇ ਹਾਂ।
ਜੀ।
ਜਦੋਂ ਥੱਲੇ ਆ ਤੇ ਸਿੱਧੇ ਹੋ ਗਏ ਨੇ, ਫਿਰ ਜਦੋਂ ਉੱਪਰ ਆ ਰਹੇ ਤੇ ਮੁੱਠੀਆਂ ਬੰਦ ਹੋ ਰਹੀਆਂ, ਇੱਥੇ ਆ ਕੇ ਤਰੀਨ ਦੇ ਰਹੇ।
ਜੀ।
ਇਹ ਅਗਲੀ ਐਕਸਰਸਾਈਜ਼, ਇਹ ਕੋਹਨੀਆਂ ਤੇ ਬਾਹਾਂ ਦੇ ਮਸਲ ਦੀ ਐਕਸਰਸਾਈਜ਼ ਹੈ, ਠੀਕ ਹੈ ਜੀ। ਨਰਵਸ ਦੀ ਨਾਲ ਐਕਸਰਸਾਈਜ਼ ਹੈ। ਉਸ ਤੋਂ ਅਗਲੀ ਜਿਹੜੀ ਐਕਸਰਸਾਈਜ਼ ਹੈ, ਇਸੇ ਐਕਸਰਸਾਈਜ਼ ਨੂੰ ਇੱਕ ਪੁਆਇੰਟ ਉੱਪਰ ਲੈ ਜਾਈਦਾ। ਇੱਥੋਂ ਗਏ, ਇੱਥੋਂ ਹਣਾ ਉੱਪਰ ਲੈ ਜਾਣਾ।
ਜੀ।
ਇਹ ਜਦੋਂ ਹੱਥ ਤੁਸੀਂ ਸਿੱਧੇ ਉੱਪਰ ਕਰਦੇ ਹੋ, ਫਿਰ ਹੱਥ ਸਿੱਧੇ ਕਰ ਖੋਲ ਦਿੰਦੇ ਹੋ, ਮੁੱਠੀਆਂ ਖੋਲ ਕੇ ਬਿਲਕੁਲ ਸਿੱਧਾ ਕਰ ਦਿੰਦੇ ਹੋ, ਵਾਪਸ ਲਿਆਉਂਦੇ ਹੋ ਤੇ ਫਿਰ ਇੱਥੋਂ ਹੁਣ ਤੁਸੀਂ ਅੱਗੇ ਤੋਂ ਲੈ ਆਉਂਦੇ ਹੋ ਇਹਨਾਂ ਨੂੰ ਵਾਪਸ। ਅੱਗੇ ਤੁਸੀਂ ਇੱਥੋਂ ਹੀ ਕਰ ਰਹੇ ਸੀ, ਇੱਥੋਂ ਹੀ ਵਾਪਸ ਆ ਰਹੇ ਸੀ, ਲੇਕਿਨ ਇਸ ਐਕਸਰਸਾਈਜ਼ ਤੁਸੀਂ ਜਾਂਦੇ ਇੱਥੋਂ ਅਪ ਲੈ ਗਏ ਤੇ ਅਪ ਤੋਂ ਥੱਲੇ ਆਏ ਤੇ ਫਿਰ ਅੱਗੋਂ ਸਿੱਧੇ ਤੇ ਥੱਲੇ ਆ ਕੇ ਫਿਰ ਮੁੱਠੀਆਂ ਤੁਹਾਡੀਆਂ ਉਂਗਲਾਂ ਸਿੱਧੀਆਂ ਹੋ ਜਾਂਦੀਆਂ।
ਖੋਲ ਦੇਣੀ।
ਇਹ ਨਾਲ ਨਾਲ ਤੁਹਾਡੀਆਂ ਉਂਗਲਾਂ ਦੀ ਵੀ ਐਕਸਰਸਾਈਜ਼ ਹੋ ਰਹੀ ਹੈ, ਠੀਕ ਹੈ, ਗੁੱਟਾਂ ਦੀ ਵੀ ਹੋ ਰਹੀ ਹੈ, ਬਾਹਾਂ ਦੇ ਮਸਲ ਸਾਰਿਆਂ ਦੀ ਹੋ ਰਹੀ ਹੈ, ਜੁਆਇੰਟ ਦੀ ਵੀ ਹੋ ਰਹੀ ਹੈ।
ਜੀ।
ਠੀਕ ਹੈ, ਇਹ ਸਾਰੇ ਇਨਵੋਲਵ ਨੇ, ਠੀਕ ਹੈ। ਬ੍ਰੇਨ ਨਾਲ ਸ਼ਾਮਲ ਹੈ ਹੀ ਹੈ, ਉਹਨੂੰ ਹਮੇਸ਼ਾ ਯਾਦ ਰੱਖਣਾ, ਭੁੱਲਣਾ ਨਹੀਂ ਕਦੇ ਵੀ।
ਜੀ। ਜੀ।
ਅੱਜ ਕੱਲ੍ਹ ਸਭ ਤੋਂ ਵੱਡੀ ਪ੍ਰੋਬਲਮ ਹੋਣ ਦੀ ਹੈ ਲੋਕਾਂ ਨੂੰ ਯਾਦਾਸ਼ਤ ਉਹਨਾਂ ਦੀ ਘਟਣ ਦੀ ਹੈ, ਯਾਦਾਸ਼ਤ ਭੁੱਲਣ ਦੀ ਹੈ। ਬਹੁਤ ਸਾਰੀਆਂ ਯਾਦਾਸ਼ਤ ਨਾਲ ਸੰਬੰਧਿਤ ਬਿਮਾਰੀਆਂ ਜਿਹੜੀਆਂ ਹੋਣ ਰਹੀਆਂ ਨੇ। ਸੋ ਉਹ ਅਸੀਂ ਦਿਮਾਗ ਨੂੰ ਨਾਲ ਨਾਲ ਅਟੈਚ ਰੱਖਣਾ, ਠੀਕ ਹੈ। ਸੋ ਇਸ ਐਕਸਰਸਾਈਜ਼ ਤੋਂ ਬਾਅਦ ਅਗਲੀ ਜਿਹੜੀ ਐਕਸਰਸਾਈਜ਼ ਉਹ ਬਾਹਾਂ ਦੇ ਖਾਸ ਕਰ ਨਰਵਸ ਦੀ ਹੈ।
ਜੀ।
ਠੀਕ ਹੈ। ਉਹਦੇ 'ਚ ਕੀ ਹੁੰਦਾ ਆ ਕਿ ਆ ਮੁੱਠੀਆਂ ਦੋਨੋਂ ਬੰਦ ਕਰ ਲੈਣੀਆਂ ਨੇ, ਆ ਅੰਗੂਠੇ ਜਿਹੜੇ ਨੇ ਇਹ ਆ ਮੋਢੇ ਦੀ ਆ ਜਿਹੜੀ ਇੱਕ ਹੱਡੀ ਆ ਨਾ, ਆਹ ਲੱਭਦੀ ਇੱਥੇ ਛੋਟੀ, ਇਹਦੇ ਨਾਲ ਇਹਨਾਂ ਨੂੰ ਟਿਕਾ ਲੈਣਾ, ਠੀਕ ਹੈ।
ਹਾਂਜੀ। ਜੀ।
ਮੁੱਠਾਂ ਕੱਸ ਕੇ ਬੰਦ ਰੱਖਣੀਆਂ ਨੇ ਤੇ ਫੇਰ ਕੋਹਨੀਆਂ ਦਾ ਰੋਟੇਸ਼ਨ ਹੈ ਇਹਦੇ 'ਚ ਸਾਹਮਣੇ ਲਿਆ ਕੇ ਜਦੋਂ ਘੁਮਾਉਂਦੇ ਆ ਤੇ ਸਾਹਮਣੇ ਜਦੋਂ ਲਿਆ ਕੇ ਕੋਹਨੀ ਮਿਲਾਉਣੀ ਹੈ ਤੇ ਫੇਰ
ਜੀ।
ਜੇ ਕੋਈ ਸਾਈਡ ਤੇ ਹੋ ਕੇ ਤੁਹਾਨੂੰ ਦੇਖੇ ਤੇ ਕੋਹਨੀ ਤੁਹਾਡੀ ਜ਼ੀਰੋ ਬਣਾ ਰਹੀ ਹੋਵੇ।
ਜੀ।
ਮੁੱਠਾਂ ਕੱਸ ਕੇ ਬੰਦ ਰੱਖਣੀ ਹੈ। ਜੇ ਤੁਸੀਂ ਮੁੱਠ ਢਿੱਲੀ ਕਰਤੀ ਤੇ ਤੁਹਾਡੀਆਂ ਜਿਹੜੀਆਂ ਨਰਵਸ ਦੇ ਉੱਤੇ ਜਿਹੜਾ ਪ੍ਰੈਸ਼ਰ ਹੈ ਘਟ ਜਾਂਦਾ ਹੈ।
ਜੀ।
ਇਹ ਅਸਲ 'ਚ ਇਹ ਨਰਵਸ ਦੀ ਇਲਾਸਟਿਸਿਟੀ ਵਧਾਉਣ ਵਾਸਤੇ ਐਕਸਰਸਾਈਜ਼ ਹੈ। ਹਾਂਜੀ, ਤੇ ਇਹਨੂੰ ਨਾਲ ਅਸੀਂ ਸਾਹਾਂ ਨੂੰ ਇਨਵੋਲਵ ਕਰ ਲੈਂਦੇ ਹਾਂ। ਜਦੋਂ ਤੁਸੀਂ ਅੱਗੇ ਲਿਆ ਰਹੇ ਹੋ ਤੇ ਸਾਹ ਛੱਡ ਦਿੰਦੇ ਹੋ, ਜਦੋਂ ਤੁਸੀਂ ਉੱਪਰ ਜਾ ਕੇ ਬਾਹਰ ਉੱਪਰ ਨੂੰ ਜਾਂਦੇ ਹੋ ਇਸ ਪੋਜੀਸ਼ਨ 'ਚ ਸਾਹ ਅੰਦਰ ਭਰ ਲੈਂਦੇ ਹੋ।
ਜੀ।
ਠੀਕ ਹੈ। ਸੋ ਇਹ ਠੀਕ ਹੈ, ਇਸ ਤਰ੍ਹਾਂ ਫਿਰ ਇਸੇ ਐਕਸਰਸਾਈਜ਼ ਨੂੰ ਹੀ ਰਿਵਰਸ ਕਰਨਾ ਹੈ। ਠੀਕ ਹੈ, ਇਹ 'ਚ ਧਿਆਨ ਇਹ ਰੱਖਣਾ ਕਿ ਮੁੱਠੀ ਕੱਸ ਕੇ ਬੰਦ ਰਹਿਣੀ ਚਾਹੀਦੀ ਹੈ। ਤੁਸੀਂ ਜਦੋਂ ਅੰਗੂਠੇ ਜਿਹੜੇ ਸਿੱਧੇ ਟਿਕੇ ਹੋਏ ਤੇ ਇਹ ਹੱਡੀ ਨਾਲ ਟਿਕੇ ਹੋਏ, ਇਹ ਗਾਂਹ ਪਿਛਾਂਹ ਨਾ ਜਾਣ।
ਅੰਗੂਠੇ ਸਿੱਧੇ ਰਹਿਣ।
ਕਈ ਇੱਥੇ ਆ ਜਾਂਦੇ ਨੇ, ਆਹ ਘੁਮਾਉਂਦੇ ਘੁਮਾਉਂਦੇ ਇੰਝ ਇੰਝ ਕਰੀ ਜਾਂਦੇ ਨੇ, ਇਹ ਨਹੀਂ, ਅੰਗੂਠੇ ਉਸੇ ਹੱਡੀ ਦੇ ਉੱਤੇ ਟਿਕੇ ਹੋਏ ਨੇ। ਅਗਲੀ ਜਿਹੜੀ ਆ ਉਹ ਮੋਢੇ ਦੇ ਪੂਰਾ ਘੁਮਾਉਣ ਦੀ ਐਕਸਰਸਾਈਜ਼ ਹੈ।
ਜੀ।
ਜਿਹਦੇ 'ਚ ਮੋਢੇ ਨੂੰ ਪੂਰਾ ਰੋਟੇਸ਼ਨ ਦਿੱਤਾ ਜਾਂਦਾ। ਉਹਦੇ 'ਚ ਤੁਸੀਂ ਸਿੱਧੇ ਜਿਵੇਂ ਖੜੇ ਹੋ, ਜਿਹੜਾ ਖੱਬਾ ਹੱਥ ਹੈ ਇਹਨੂੰ ਚੈਸਟ ਤੇ ਲੈ ਆਓ ਤੇ ਜਿਹੜਾ ਸੱਜਾ ਆ ਇਹਦੀ ਮੁੱਠੀ ਬੰਦ, ਬਾਂਹ ਬਿਲਕੁਲ ਸਿੱਧੀ, ਇਹਨੂੰ ਅਕੜਾ ਲੈਣਾ ਤੇ ਹੁਣ ਇਹਨੂੰ ਆਰਾਮ ਨਾਲ ਰੋਟੇਸ਼ਨ ਦੇਣਾ ਹੈ। ਧਿਆਨ ਇਹ ਰੱਖਣਾ ਕਿ ਜਦੋਂ ਉੱਪਰ ਵੀ ਜਾਂਦੀ ਹੈ ਤੇ ਬਾਂਹ ਮੁੜਨੀ ਨਹੀਂ ਚਾਹੀਦੀ, ਬਾਂਹ ਸਿੱਧੀ ਰਵੇ, ਠੀਕ ਹੈ ਜੀ।
ਬਾਂਹ ਸਿੱਧੀ ਰਵੇ ਤੇ ਜ਼ੀਰੋ ਬਣੇ।
ਆਹ ਜਿਹੜੀ ਇਹ ਤੁਹਾਡਾ ਪਿੱਛੇ ਦੇਖੇ ਕੋਈ ਤੇ ਹੱਥ ਨਾਲ ਬਿਲਕੁਲ ਜ਼ੀਰੋ ਬਣੇ, ਠੀਕ ਹੈ।
ਜੀ।
ਠੀਕ ਹੈ, ਫੇਰ ਇਸੇ ਤਰ੍ਹਾਂ ਹੀ ਇਹਨੂੰ ਰਿਵਰਸ। ਠੀਕ ਹੈ, ਇਹ ਤੁਹਾਡੇ ਮੋਢਿਆਂ ਦੇ ਜੋੜ ਨੂੰ ਬਹੁਤ ਸਟਰੋਂਗ ਰੱਖਦੀ ਹੈ ਐਕਸਰਸਾਈਜ਼। ਠੀਕ ਹੈ ਜੀ। ਇਸੇ ਤਰ੍ਹਾਂ ਹੀ ਫਿਰ ਦੂਸਰੇ ਹੱਥ ਨਾਲ ਉਦੋਂ ਸੱਜਾ ਚੈਸਟ ਦੇ ਉੱਤੇ ਆ ਜਾਏਗਾ ਤੇ ਖੱਬਾ ਪਹਿਲੇ ਪਿੱਛੇ ਨੂੰ, ਫੇਰ ਉਹ ਅੱਗੇ ਨੂੰ।
ਜੀ।
ਠੀਕ ਹੈ ਜੀ। ਇਹਦੇ ਨਾਲ ਤੁਹਾਨੂੰ ਫਿਊਚਰ ਦੇ ਵਿੱਚ ਕਦੇ ਵੀ ਫਰੋਜ਼ਨ ਸ਼ੋਲਡਰ ਦੀ ਪ੍ਰੋਬਲਮ ਨਹੀਂ ਆਉਣ ਵਾਲੀ। ਤੁਹਾਡੇ ਮੋਢੇ ਬਿਲਕੁਲ ਸਹੀ ਰਹਿੰਦੇ ਨੇ, ਬਾਹਾਂ ਦੀ ਤਾਕਤ ਜਿਹੜੀ ਹੈ ਬਿਲਕੁਲ ਸਹੀ ਰਹਿੰਦੀ ਹੈ।
ਜੀ।
ਠੀਕ ਹੈ ਜੀ। ਜਿਹੜੀ ਉਸ ਤੋਂ ਅਗਲੀ ਐਕਸਰਸਾਈਜ਼ ਹੈ ਉਹ ਹੁੰਦਾ ਆ ਮੋਢਿਆਂ ਦਾ ਰੋਟੇਸ਼ਨ।
ਜੀ।
ਠੀਕ ਹੈ, ਇਹਦੇ 'ਚ ਸਿੰਪਲੀ ਬਾਹਾਂ ਬਿਲਕੁਲ ਢਿੱਲੀਆਂ ਛੱਡ ਦੇਣੀਆਂ ਹੁੰਦੀਆਂ ਨੇ ਤੇ ਆਹ ਮੋਢਿਆਂ ਨੂੰ ਇੱਕ ਟਵਿਸਟ ਦੇਣਾ ਹੈ।
ਜੀ।
ਠੀਕ ਹੈ ਜੀ। ਪਹਿਲਾਂ ਇਤਨਾ ਪਿੱਛੇ ਨੂੰ ਤੇ ਫਿਰ ਇਹਨੂੰ ਰਿਵਰਸ ਅੱਗੇ ਨੂੰ।
ਜੀ।
ਠੀਕ ਹੈ, ਇਹ ਵੀ ਐਕਸਰਸਾਈਜ਼ ਨਵਾਂ ਬੰਦਾ ਜਿਹੜਾ ਉਹ 7-8 ਵਾਰੀ ਹੀ ਕਰੇ। ਜਿਉਂ-ਜਿਉਂ ਤੁਸੀਂ ਹੈਬਿਚੁਅਲ ਹੋ ਜਾਂਦੇ ਹੋ ਤਾਂ ਫਿਰ 15 ਤੋਂ 20 ਵਾਰੀ ਇੱਕ ਇੱਕ ਐਕਸਰਸਾਈਜ਼ ਨੂੰ। ਹੁਣ ਇਹ ਐਕਸਰਸਾਈਜ਼ ਦਾ ਜਿਹੜਾ ਮਹੱਤਵ ਉਹ ਕੀ ਹੈ, ਕਿਉਂਕਿ ਮੋਢਿਆਂ ਨਾਲ ਸੰਬੰਧਿਤ ਐਕਸਰਸਾਈਜ਼ ਅਸੀਂ ਅੱਗੇ ਕਰ ਲਈਆਂ ਸੀ।
ਜੀ।
ਹਾਂਜੀ, ਮੋਢਾ ਘੁਮਾ ਲਿਆ ਸਾਰਾ, ਕੋਹਨੀਆਂ ਘੁਮਾ ਲਈਆਂ ਹੋ ਗਈਆਂ ਸੀ।
ਜੀ।
ਲੇਕਿਨ ਇਹਨਾਂ ਐਕਸਰਸਾਈਜ਼ ਦਾ ਮੇਨ ਮਕਸਦ ਜਿਹੜਾ ਹੈ, ਇਹ ਸਾਡਾ ਜਿਹੜਾ ਉੱਪਰਲਾ ਧੜ ਹੈ, ਸਿਰ, ਅੱਖਾਂ, ਕੰਨ, ਗਲਾ, ਨੱਕ, ਇਹਦੀ ਤਰਫ ਆਕਸੀਜਨ ਦਾ ਫਲੋ ਤੇ ਨਿਊਟ੍ਰੀਸ਼ਨ ਦਾ ਫਲੋ ਵਧਾਉਣਾ ਹੁੰਦਾ ਹੈ।
ਜੀ।
ਠੀਕ ਹੈ ਜੀ। ਸੋ ਉਹਦੇ ਵਿੱਚ ਇਹ ਐਕਸਰਸਾਈਜ਼ ਬਹੁਤ ਹੀ ਜ਼ਿਆਦਾ ਹੈਲਪ ਕਰਦੀ ਹੈ।
ਜੀ।
ਤੁਸੀਂ ਇਹਨੂੰ ਅਜਮਾਉਣਾ ਹੋਏ ਤੇ ਕਦੇ ਸਰ ਦਰਦ ਹੋ ਰਿਹਾ ਹੋਏ ਨਾ, ਸਿਰ ਪੀੜ ਹੋ ਰਹੀ ਹੋਏ, ਤੇ ਇਹ ਐਕਸਰਸਾਈਜ਼ ਕਰ ਲਓ 5 ਮਿੰਟ।
ਜੀ।
ਠੀਕ ਹੈ, ਸਿੱਧਾ ਵੀ ਤੇ ਪੁੱਠਾ ਵੀ, ਤੇ ਤੁਹਾਡੀ ਸਿਰ ਦਰਦ ਜਿਹੜੀ ਉਹ 5 ਮਿੰਟ 'ਚ ਗਾਇਬ ਹੋ ਜਾਏਗੀ।
ਜੀ।
ਕਿਉਂਕਿ ਉਹ ਹੁੰਦੀ ਕਿਉਂ ਸਿਰ ਦਰਦ? ਜਦੋਂ ਆਕਸੀਜਨ ਦਾ ਫਲੋ ਸਿਰ ਵੱਲ ਘਟਿਆ। ਠੀਕ ਹੈ, ਤੇ ਜਦੋਂ ਤੁਸੀਂ ਇਹ ਐਕਸਰਸਾਈਜ਼ ਕਰਦੇ ਹੋ ਤੇ ਉਧਰ ਫਲੋ ਵੱਧ ਜਾਂਦਾ ਹੈ। ਹੁਣ ਇਹਦੇ ਜਿਹੜੇ ਬੈਨੀਫਿਟ ਨੇ, ਇੰਟਰਨਲ ਬੈਨੀਫਿਟ ਬਹੁਤ ਜ਼ਿਆਦਾ ਨੇ। ਤੁਹਾਡੀ ਆਈਸਾਈਟ ਦੇ ਉੱਤੇ ਅਸਰ ਪੈਂਦਾ, ਉਹਨੂੰ ਚੰਗਾ ਰੱਖਦੀ ਹੈ। ਦੂਸਰਾ, ਤੁਹਾਡੀ ਜਿਹੜੀ ਹੈ ਸੁਣਨ ਸ਼ਕਤੀ ਜਿਹੜੀ, ਉਹਨੂੰ ਮਜ਼ਬੂਤ ਰੱਖਦੀ ਹੈ। ਤੁਹਾਡੇ ਬ੍ਰੇਨ ਜਿਹੜਾ ਉਹਦੇ ਵੱਲ ਆਕਸੀਜਨ ਜ਼ਿਆਦਾ ਜਾਂਦੀ ਹੈ ਤੇ ਉਹ ਵੀ ਵਧੀਆ ਕੰਮ ਕਰਦਾ ਹੈ। ਤੁਹਾਡਾ ਗਲਾ, ਤੁਹਾਡਾ ਨੱਕ ਜਿਹੜਾ ਹੈ, ਇਹਦੇ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਨਹੀਂ ਆਉਂਦੀਆਂ। ਸੋ ਇਹਦਾ ਸੰਬੰਧ ਇਹਦੇ ਨਾਲ ਹੈਗਾ। ਸੋ ਸਿੰਪਲ ਜਿਹੀ ਐਕਸਰਸਾਈਜ਼ ਹੈ, ਬਾਹਾਂ ਬਿਲਕੁਲ ਢਿੱਲੀਆਂ ਤੇ ਮੋਢਿਆਂ ਨੂੰ ਇਹ ਟਵਿਸਟ, ਠੀਕ ਹੈ, ਪੁੱਠਾ ਵੀ ਫਿਰ ਦੂਸਰੇ ਪਾਸੇ ਨੂੰ, ਠੀਕ ਹੈ। ਸੋ ਇਹ ਅਗਲੀ ਇੱਕ ਐਕਸਰਸਾਈਜ਼ ਹੈਗੀ ਹੈ।
ਨਾਲ ਹੀ ਸਾਡੇ ਦੋਸਤਾਂ ਨੂੰ ਇਹ ਵੀ ਕਲੀਅਰ ਕਰ ਦਿਓ ਵੀ ਜਿਹੜਾ ਸਿਰ ਪੀੜ ਹਟਣ ਵਾਲਾ ਮਸਲਾ ਹੈ, ਉਹ ਘਰ ਏਸੀ ਵਾਲੇ ਕਮਰੇ 'ਚ ਬਹਿ ਕੇ ਸਿਰ ਪੀੜ ਨਾ ਹਟਾਉਣ, ਬਾਹਰ ਜਾ ਕੇ ਹਟਾਉਣ।
ਹਾਂ, ਬਿਲਕੁਲ ਬਿਲਕੁਲ।
ਜ਼ਿਆਦਾਤਰ ਲੋਕਾਂ ਨੇ ਇਹੋ ਕਹਿਣਾ ਵੀ ਚੱਲ ਅੰਦਰ ਬੈਠੇ ਕਰ ਲਓ, ਹੁਣ ਸਿਰ ਪੀੜ ਹੋਣ ਡਿਆ, ਆਕਸੀਜਨ ਵੀ ਜ਼ਰੂਰੀ ਹੈ।
ਨਹੀਂ, ਉੱਥੇ ਬਈ ਜਿਹੜੇ ਜਿੱਥੇ ਤੁਸੀਂ ਲਾਈਟ ਦੇ ਪਹੁੰਚਾਉਣੀ ਤੇ ਆਕਸੀਜਨ ਹੈ ਨਾ, ਉਹ ਕਮਰੇ 'ਚ ਆਕਸੀਜਨ ਵੀ ਹੋਣੀ ਚਾਹੀਦੀ ਹੈ।
ਜੀ ਜੀ, ਮੈਂ ਤਾਂ ਇਹ ਮੈਂ ਇਹ ਵੀ ਕਲੀਅਰ ਹੋ ਜਾਣਾ ਚਾਹੀਦਾ,
ਹਾਂ, ਤੇ ਏਸੀ ਵਾਲੇ ਕਮਰੇ 'ਚ ਨੋ ਡਾਊਟ ਨਹੀਂ ਹੈਗੀ। ਅਸੀਂ ਐਕਸਰਸਾਈਜ਼ ਇੱਥੇ ਪਾਰਕ 'ਚ ਆ ਕੇ ਕਿਉਂ ਕਰ ਰਹੇ ਹਾਂ?
ਸਿਰ ਪੀੜ ਵੀ ਪਾਰਕ 'ਚ ਹੀ ਹਟਣਾ।
ਇੱਥੇ ਆ ਕੇ ਨਹੀਂ ਹੈ, ਕਿਉਂਕਿ ਇੱਥੇ ਸਾਰੇ ਬੂਟਿਆਂ ਦੇ ਨੇੜੇ ਹੋ ਤੁਸੀਂ, ਉੱਥੇ ਆਕਸੀਜਨ ਹੈਗੀ ਹੈ। ਦੋ ਕੰਮ ਤੁਸੀਂ ਦੇਖ ਰਹੇ ਹੋ, ਇੱਕ ਤਾਂ ਅਸੀਂ ਨੰਗੇ ਪੈਰੀਂ ਹਾਂ ਤੇ ਇੱਕ ਅਸੀਂ ਪਾਰਕ ਦੇ ਵਿੱਚ ਹਰੇ ਘਾਹ ਦੇ ਉੱਤੇ ਆ।
ਜੀ। ਜੀ।
ਇਹਦੇ ਨਾਲ ਤੁਹਾਡਾ ਇੱਕ ਅਲੱਗ ਹੋਰ ਬੈਨੀਫਿਟ ਹੈ ਨੰਗੇ ਪੈਰੀਂ ਹੋਣ ਦਾ, ਠੀਕ ਹੈ, ਕਿ ਐਕਸਰਸਾਈਜ਼ ਵੀ ਕਰਨੀ ਸੀ ਨਾਲ ਤੁਸੀਂ ਨੰਗੇ ਪੈਰੀ ਹੋ ਗਏ। ਇਹਦੇ ਨਾਲ ਤੁਹਾਡਾ ਜਿਹੜਾ ਮਿੱਟੀ ਦੇ ਨਾਲ ਮਾਈਕਰੋਬਿਓਮ ਜਿਹੜਾ ਹੈਗਾ ਨਾ, ਜਿਹੜਾ ਮਿੱਟੀ ਦੇ ਵਿੱਚ ਮਾਈਕਰੋਬਿਓਮ ਸੇਮ ਤੁਹਾਡੇ ਪੇਟ 'ਚ ਹੁੰਦਾ ਹੈ, ਜਿਹਨੂੰ ਅੱਜ ਦੀ ਡੇਟ 'ਚ ਜ਼ਿਆਦਾਤਰ ਲੋਕ ਡਿਸਟਰਬ ਕਰ ਚੁੱਕੇ ਨੇ, ਤੇ ਉਹਦੇ ਇਸੇ ਕਰਕੇ ਪੇਟ ਨਾਲ ਸੰਬੰਧਿਤ ਪ੍ਰੋਬਲਮ ਬਹੁਤ ਜ਼ਿਆਦਾ ਨੇ ਲੋਕਾਂ ਨੂੰ।
ਜੀ,
ਤੇ ਉਹਦੇ ਪਿੱਛੇ ਬਹੁਤ ਸਾਰੀ ਕਹਾਣੀ, ਉਹਦੇ ਤੇ ਇੱਕ ਅਲੱਗ ਵੀਡੀਓ ਬਣਾਵਾਂਗੇ। ਸੋ ਉਹ ਮਾਈਕਰੋਬਿਓਮ ਨੂੰ ਵੀ ਅਸੀਂ ਨਾਲ ਲੈਣਾ ਹੁੰਦਾ ਆ।
ਜੀ
ਨੰਗੇ ਪੈਰੀ ਜਦੋਂ ਅਸੀਂ ਧਰਤੀ ਦੇ ਉੱਤੇ ਚੱਲਦੇ ਹਾਂ, ਇੱਕੋ ਹੀ ਜੀਵ ਹੈ ਜਿਹਨੇ ਜੁੱਤੀਆਂ ਪਾਈਆਂ ਨੇ, ਬਾਕੀ ਤੇ ਕਿਸੇ ਜੀਵ ਨੇ ਪਾਈਆਂ ਹੀ ਨਹੀਂ।
ਜੀ ਜੀ ਬਿਲਕੁਲ।
ਸੋ ਉਹ ਮਾਈਕਰੋਬਿਓਮ ਉਹ ਆਪਣਾ ਸਹੀ ਰੱਖਦੇ ਨੇ, ਠੀਕ ਹੈ। ਗੁਰਬਾਣੀ ਦਾ ਵੀ ਇੱਕ ਸ਼ਬਦ ਹੁੰਦਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜੋ ਕੁਛ ਇਸ ਬ੍ਰਹਮੰਡ 'ਚ ਹੈ ਨਾ ਪੂਰੇ 'ਚ, ਸੋ ਇਹ ਪਿੰਡ ਦੇ ਵਿੱਚ ਹੈ।
ਮਿੱਟੀ ਦੇ ਹੱਥ ਕੋਈ ਪੈਰ ਰੱਖਦਾ ਹੀ ਨਹੀਂ, ਕਹਿੰਦੇ ਹੱਡੀਆਂ ਪਾੜ ਜਾਂਦੀਆਂ ਜੀ।
ਹਾਂ, ਤੇ ਉਹ ਅੱਡੀਆਂ ਨਾ ਪਾਟਣ ਭਾਵੇਂ ਬਾਕੀ ਸਭ ਕੁਝ ਪਾਟ ਜੇ, ਹਾਂਜੀ, ਕੈਂਸਰ ਹੋ ਜੇ, ਸ਼ੂਗਰ ਹੋ ਜੇ, ਹਾਰਟ ਪ੍ਰੋਬਲਮ ਹੋ ਜੇ, ਉਹ ਭਾਵੇਂ ਹੁੰਦੀਆਂ ਰਹਿਣ, ਅੱਡੀਆਂ ਕੂਲੀਆਂ ਰਹਿਣੀਆਂ ਚਾਹੀਦੀਆਂ।
ਜੀ ਜੀ, ਅੱਡੀਆਂ ਕੂਲੀਆਂ ਰਹਿਣੀਆਂ ਚਾਹੀਦੀਆਂ।
ਨਹੀਂ, ਅੱਡੀਆਂ ਵੀ ਕੂਲੀਆਂ ਰਹਿੰਦੀਆਂ ਨੇ ਸਾਡੀਆਂ, ਦੇਖੋ ਖਰਾਬ ਨਹੀਂ ਹੋਈਆਂ, ਬੜੀਆਂ ਸੋਹਣੀਆਂ ਨੇ, ਅੱਡੀਆਂ ਵੀ ਕੂਲੀਆਂ ਰਹਿੰਦੀਆਂ ਨੇ। ਸੋ ਜਿਹੜਾ ਮਾਈਕਰੋਬਿਓਮ ਵੀ ਸਹੀ ਕਰਨਾ, ਇਸ ਕਰਕੇ ਨੰਗੇ ਪੈਰੀਂ ਤੋਂ ਉਧਰੋਂ ਬੂਟਿਆਂ ਦੇ ਲਾਗੇ ਜਦ ਵੀ ਕੋਈ ਐਕਸਰਸਾਈਜ਼ ਕਰਨੀ ਹੈ, ਜਿੰਮਾਂ ਦੇ ਵਿੱਚ ਲੋਕੀ ਜਾਂਦੇ ਨੇ ਐਕਸਰਸਾਈਜ਼ ਕਰਨ, ਉੱਥੇ ਖਰਾਬੀ ਕੀ ਹੈਗੀ ਹੈ ਕਿ ਉੱਥੇ ਆਕਸੀਜਨ ਹੈ ਨਹੀਂ।
ਜੀ।
ਜਦੋਂ ਤੁਸੀਂ ਫਿਜ਼ੀਕਲ ਐਕਟੀਵਿਟੀ ਕਰਨੀ ਹੈ ਤੁਸੀਂ ਕੋਈ ਵੀ, ਤਾਂ ਉਦੋਂ ਤੁਹਾਡਾ ਸਰੀਰ ਨੂੰ ਸਾਹ ਚੜ੍ਹਦਾ, ਉਹ ਮੰਗ ਕੀ ਰਿਹਾ ਤੁਹਾਡੇ ਕੋਲੋਂ? ਸਾਹ ਰਾਹੀਂ ਆਕਸੀਜਨ ਜ਼ਿਆਦਾ ਮੰਗ ਰਿਹਾ।
ਜੀ।
ਤੇ ਜੇ ਉਹ ਐਸੇ ਵਾਤਾਵਰਨ 'ਚ ਤੁਸੀਂ ਹੈਗੇ ਹੋ ਜਿੱਥੇ ਆਕਸੀਜਨ ਹੈ ਹੀ ਨਹੀਂ, ਤੇ ਸਰੀਰ ਕਿੱਥੋਂ ਲੈ ਲੇਗਾ? ਠੀਕ ਹੈ। ਜਿਹੜੀ ਐਕਸਰਸਾਈਜ਼ ਨਾਲ ਜਿਹੜੀ ਫਿਟਨੈਸ ਆਉਂਦੀ ਹੈ, ਦੌੜਨ ਭੱਜਣ ਨਾਲ ਫਿਟਨੈਸ ਜਿਹੜੀ ਆਉਂਦੀ ਹੈ, ਉਹ ਇਸੇ ਕਰਕੇ ਆਉਂਦੀ ਹੈ ਕਿ ਤੁਹਾਡੇ ਸਰੀਰ ਨੂੰ ਆਕਸੀਜਨ ਜ਼ਿਆਦਾ ਮਿਲਦੀ ਹੈ।
ਜੀ।
ਤੇ ਉਹ ਆਕਸੀਜਨ ਅੰਦਰ ਜਾ ਕੇ ਤੁਹਾਨੂੰ ਫਿਟ ਕਰਦੀ ਹੈ। ਨਾਲ ਠੀਕ ਹੈ, ਟੋਨ ਅਪ ਹੋ ਰਿਹਾ, ਮੂਵਮੈਂਟ ਹੋ ਰਿਹਾ, ਉਹ ਸਟਰੈਂਥ ਵਧ ਰਹੀ ਹੈ, ਉਹ ਵੀ ਹੈ, ਲੇਕਿਨ ਉਹ ਸਟਰੈਂਥ ਵੱਧਦੀ ਹੀ ਸੈੱਲ ਦੀ ਤਾਂ ਆ ਜਦੋਂ ਉਹਨੂੰ ਆਕਸੀਜਨ ਮਿਲਦੀ ਹੈ।
ਜੀ।
ਠੀਕ ਹੈ। ਉਹ ਅੰਦਰ ਦਾ ਸੀਕ੍ਰੇਟ ਸਾਨੂੰ ਭੁੱਲਣਾ ਨਹੀਂ ਚਾਹੀਦਾ। ਇਸ ਕਰਕੇ ਜਦ ਵੀ ਐਕਸਰਸਾਈਜ਼ ਕਰੋ, ਖੁੱਲ੍ਹੇ 'ਚ ਕਰੋ।
ਜੀ।
ਠੀਕ ਹੈ। ਤੋ ਜਿਹੜੀ ਹੁਣ ਆ ਜਾਂਦੇ ਅਗਲੀ ਐਕਸਰਸਾਈਜ਼ ਤੇ, ਫਿਰ ਅਗਲੀ ਐਕਸਰਸਾਈਜ਼ ਜਿਹੜੀ ਹੈ ਉਹ ਫਿਰ ਆ ਜਾਂਦੀ ਸਾਡੇ ਗਰਦਨ ਦੇ ਚਾਰੋਂ ਤਰਫ ਦੇ ਮਸਲਸ, ਠੀਕ ਹੈ, ਤੇ ਨਾਲ ਹੀ ਸਾਡੇ ਇੰਟਰਨਲ ਆਰਗਨਸ।
ਜੀ।
ਠੀਕ ਹੈ, ਇਹਨਾਂ ਨੂੰ ਅਸੀਂ ਕੁਝ ਸਪੋਰਟ ਕਰਨਾ ਹੁੰਦਾ ਤੇ ਉਹਦੇ ਵਾਸਤੇ ਸਿੰਪਲ ਜਿਹੀਆਂ ਐਕਸਰਸਾਈਜ਼, ਇਹ 6 ਐਕਸਰਸਾਈਜ਼ ਨੇ, ਦੇਖਣ ਨੂੰ ਬੜੀਆਂ ਸਿੰਪਲ ਲੱਗਦੀਆਂ ਨੇ, ਲੇਕਿਨ ਇਹ ਜਦੋਂ ਕਰਦਾ ਬੰਦਾ ਤੇ ਫੇਰ ਹੀ ਪਤਾ ਲੱਗਦਾ।
ਜੀ।
ਹਾਂਜੀ, ਇਹਦਾ ਅਸਰ ਕਿੱਥੇ ਕਿੱਥੇ ਜਾਂਦਾ। ਸੋ ਇਹਦੇ ਚ ਦੋਨੋਂ ਹੱਥ ਮਿਲਾ ਲੈਣੇ ਹੁੰਦੇ ਨੇ। ਸਭ ਤੋਂ ਪਹਿਲਾਂ ਇਹਨਾਂ ਨੂੰ ਬੈਕ ਸਾਈਡ ਤੇ ਲੈ ਜਾਣਾ, ਠੀਕ ਹੈ ਤੇ ਹੱਥਾਂ ਨਾਲ ਜ਼ੋਰ ਦੀ ਅੱਗੇ ਖਿੱਚਣਾ ਤੇ ਗਰਦਨ ਨਾਲ ਜ਼ੋਰ ਦੀ ਪਿੱਛੇ, ਠੀਕ ਹੈ, ਤੇ ਪੂਰੀ ਤਾਕਤ ਲਾਉਣੀ ਹੈ।
ਜੀ।
ਜਦੋਂ ਤੁਸੀਂ ਇਸ ਤਰ੍ਹਾਂ ਖਿੱਚਦੇ ਹੋ ਤਾਂ ਤੁਸੀਂ ਦੇਖੋਗੇ ਤੁਹਾਡੇ ਸਾਰੇ ਹੀ ਇੰਟਰਨਲ ਆਰਗਨ ਜਿਹੜੇ ਉਹ ਅਪਲਿਫਟ ਹੁੰਦੇ ਨੇ, ਤਾਂਹ ਨੂੰ ਉਹਨਾਂ ਤੇ ਪ੍ਰੈਸ਼ਰ ਹੁੰਦਾ ਹੈ, ਠੀਕ ਹੈ, ਉਹ ਤਾਂਹ ਨੂੰ ਚੁੱਕੇ ਜਾਂਦੇ ਨੇ। ਇੱਧਰ ਜਦੋਂ ਤੁਸੀਂ ਇੱਥੇ ਕਰ ਰਹੇ ਹੋ, ਹੁਣ ਇੱਥੇ ਜਦੋਂ ਤੁਸੀਂ ਪ੍ਰੈਸ਼ਰ ਦਿੱਤਾ, ਫਿਰ ਨਾਲੇ ਫੀਲ ਕਰੋ, ਕਰਕੇ ਦੇਖੋ ਜਰਾ ਹੁਣ ਕਿਹੜੇ ਕਿਹੜੇ ਮਸਲ ਦੇ ਉੱਤੇ ਪ੍ਰੈਸ਼ਰ ਆ ਰਿਹਾ। ਆ ਬੈਕ ਸਾਈਡ ਦੇ ਸਾਰੇ ਮਸਲ ਦੇ ਉੱਤੇ ਪ੍ਰੈਸ਼ਰ ਆ ਰਿਹਾ, ਠੀਕ ਹੈ, ਹਾਂ, ਬਾਹਾਂ ਤੇ, ਨਾਲੇ ਬੈਕ ਸਾਈਡ ਦੇ ਸਾਰੇ ਮਸਲ ਦੇ ਉੱਤੇ, ਠੀਕ ਹੈ।
ਬਾਹਾਂ ਤੇ ਵੀ ਆ ਰਿਹਾ, ਧੌਣ ਤੇ, ਬਾਹਾਂ ਤੇ। ਜੀ।
ਸੋ ਵੇਖਣ ਨੂੰ ਤਾਂ ਬੰਦਾ ਕਹਿੰਦਾ ਇਹ ਕੀ ਕਰਨ ਦੇ ਖਲੋਤੇ ਇਤਨੇ ਹੀ ਸਿਰ ਤੇ ਹੱਥ ਰੱਖੇ, ਲੇਕਿਨ ਇਹ ਜਿਹੜਾ ਤਾਕਤ ਪੂਰੀ ਲਾਉਣੀ ਹੁੰਦੀ ਹੈ ਜਿੰਨੀ ਤੁਹਾਡੇ 'ਚ ਹੈਗੀ ਆ, ਉਹ ਅਗਰ ਲਾਓਗੇ ਤੇ ਇਹ ਪੂਰੇ ਤੁਹਾਡੇ ਮਸਲ ਇਨਵੋਲਵ ਹੋ ਜਾਂਦੇ ਨੇ, ਠੀਕ ਹੈ।
ਜੀ।
ਇਹ ਬੈਕ ਸਾਈਡ ਹੋ ਗਿਆ, ਫਿਰ ਸੇਮ ਐਕਸਰਸਾਈਜ਼ ਫਰੰਟ ਤੇ, ਠੀਕ, ਫਰੰਟ ਤੋਂ ਹੁਣ ਹੱਥਾਂ ਨਾਲ ਜ਼ੋਰ ਦੀ ਪਿੱਛੇ ਖਿੱਚਣਾ ਤੇ ਗਰਦਨ ਨਾਲ ਅੱਗੇ, ਲੇਕਿਨ ਗਰਦਨ ਨੂੰ ਸਥਿਰ ਰੱਖਣਾ, ਇਹਨੂੰ ਇੱਧਰ ਉੱਧਰ ਮੋੜਨਾ ਨਹੀਂ, ਠੀਕ ਹੈ।
ਜੀ।
ਫਿਰ ਅੱਗੋਂ ਹੋ ਗਿਆ, ਹੁਣ ਇਹ ਆ ਜਾਣਾ ਫਿਰ ਰਾਈਟ ਸਾਈਡ ਤੋਂ, ਠੀਕ ਹੈ, ਸੱਜੇ ਪਾਸਿਓਂ ਇਹਨੂੰ ਪੂਰਾ ਤੁਸੀਂ ਦੇਖੋ ਕਿ ਹਰ ਐਕਸ਼ਨ ਦੇ ਨਾਲ ਜਿਹੜੇ ਤੁਹਾਡੇ ਮਸਲ ਦੀ ਇਨਵੋਲਵਮੈਂਟ ਉਹ ਬਦਲਦੀ ਜਾ ਰਹੀ ਹੈ।
ਜੀ।
ਠੀਕ ਹੈ, ਇਹ ਸੱਜੇ ਪਾਸੇ ਦੇ ਆਰਗਨ ਜ਼ਿਆਦਾ ਇਹ ਹੋ ਜਾਣੇ ਨੇ ਤੇ ਨਾਲ ਹੀ ਇੱਧਰ ਸੱਜੇ ਪਾਸੇ ਦੇ ਸਾਰੇ ਹੀ ਮਸਲ, ਚਾਹੇ ਉਹ ਬਾਂਹ ਦੇ ਨੇ, ਚਾਹੇ ਉਹ ਤੁਹਾਡੀ ਪਿੱਠ ਦੇ ਨੇ, ਗਰਦਨ ਦੇ ਨੇ, ਠੀਕ ਹੈ।
ਗਰਦਨ।
ਹੁਣ ਖੱਬੇ ਪਾਸੇ ਸੇਮ, ਠੀਕ ਹੈ, ਇਸੇ ਤਰ੍ਹਾਂ ਹੀ ਫੇਰ ਚਿੰਨ, ਪਰ ਚਿੰਨ ਦਾ ਕਰਨ ਲੱਗੇ ਧਿਆਨ ਰੱਖਣਾ, ਕਈ ਵਾਰੀ ਲੋਕੀ ਇੱਥੇ ਠੋਡੀ ਨੂੰ ਹੱਥਾਂ ਤੱਕ ਲੈ ਕੇ ਆਉਂਦੇ ਨੇ, ਇਹ ਇੱਥੇ ਜੋੜ ਲੈਣਗੇ, ਇੱਥੇ ਕਰਨਗੇ, ਨਹੀਂ ਇੱਥੇ ਨਹੀਂ, ਗਰਦਨ ਨੂੰ ਪਹਿਲਾਂ ਸਿੱਧਾ ਕਰੋ, ਥੋੜਾ ਜਿਹਾ ਉੱਪਰ ਚੁੱਕੋ, ਹੁਣ ਹੱਥਾਂ ਨੂੰ ਉੱਥੇ ਪਹੁੰਚਾਓ।
ਜੀ।
ਹੁਣ ਹੱਥਾਂ ਦੇ ਨਾਲ ਪੂਰਾ ਜ਼ੋਰ ਉੱਪਰ ਨੂੰ ਵਾਸਤੇ ਲਾਓ ਤੇ ਗਰਦਨ ਨਾਲ ਥੱਲੇ, ਠੀਕ।
ਇਹ ਹੋ ਗਈ ਅਗਲੀ ਐਕਸਰਸਾਈਜ਼ ਜਿਹੜੀ ਆ, ਉਹ ਹੈੱਡ ਤੋਂ ਹੈ, ਸਿਰ।
ਜੀ।
ਦੋਨੋਂ ਹੱਥ ਸਿਰ ਦੇ ਉੱਤੇ, ਇੱਥੋਂ ਜ਼ੋਰ ਨਾਲ ਸਿਰ ਨੂੰ ਥੱਲੇ ਹੱਥਾਂ ਨਾਲ ਦਬਾਉਣਾ। ਹੁਣ ਇਹਦੇ ਨਾਲ ਦੇਖੋਗੇ ਮਸਲ ਜਿਹੜੇ ਨੇ ਹੋਰ ਬਦਲ ਗਏ।
ਜੀ।
ਠੀਕ ਹੈ। ਇਹ ਤੁਹਾਡੇ ਗਰਦਨ ਦੇ, ਚੈਸਟ ਦੇ ਚਾਰੋਂ ਪਾਸੇ ਦੇ ਜਿਹੜੇ ਮਸਲ ਨੇ, ਉਹ ਇਨਵੋਲਵ ਹੁੰਦੇ ਨੇ ਤੇ ਨਾਲ ਹੀ ਤੁਹਾਡੇ ਬਾਹਾਂ ਦੇ ਮਸਲ ਵੀ ਇਨਵੋਲਵ ਹੁੰਦੇ ਨੇ। ਠੀਕ ਹੈ। ਸੋ ਇਹ ਅਗਲੀ ਐਕਸਰਸਾਈਜ਼ ਹੈ ਬੜੀ ਮਹੱਤਵਪੂਰਨ, ਜਿਹੜੀ ਤੁਹਾਡੇ ਇੰਟਰਨਲ ਅੰਗਾਂ ਦੇ ਉੱਤੇ ਵੀ ਇਫੈਕਟ ਕਰਦੀ ਹੈ ਤੇ ਨਾਲ ਦੀ ਨਾਲ ਤੁਹਾਡੇ ਚੈਸਟ ਦੇ ਚਾਰੋਂ ਪਾਸੇ ਦੇ ਜਿਹੜੇ ਮਸਲ, ਗਰਦਨ ਦੇ ਚਾਰੋਂ ਪਾਸੇ ਦੇ ਮਸਲ, ਉਹਨਾਂ ਨੂੰ ਇਹ ਸਟਰੋਂਗ ਕਰਦੀ ਹੈ।
ਜੀ।
ਠੀਕ ਹੈ। ਸੋ ਇਹ ਇੰਨਾ ਸੈੱਟ ਜਿਹੜਾ ਇਹ ਅੱਜ ਵਾਸਤੇ ਕਾਫੀ ਹੈ।
ਜੀ।
ਸੋ ਇਸ ਤੋਂ ਜਿਹੜੀਆਂ ਅਗਲੀ ਐਕਸਰਸਾਈਜ਼ ਦਾ ਸੈੱਟ ਹੈ, ਉਹ ਅਸੀਂ ਫਿਰ ਅਗਲੇ ਵੀਡੀਓ 'ਚ ਉਹਨੂੰ ਕਰਦੇ ਹਾਂ ਪੂਰਾ।
ਜੀ ਸਰ ਜੀ, ਬਹੁਤ ਹੀ ਮਿਹਰਬਾਨੀ ਤੁਹਾਡੀ, ਤੁਸੀਂ ਸਾਡੇ ਦੋਸਤਾਂ ਨੂੰ ਟਾਈਮ ਕੱਢ ਕੇ ਏਡੀ ਵਧੀਆ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਆਸ ਕਰਦੇ ਹਾਂ ਕਿ ਅੱਜ ਦੀਆਂ ਐਕਸਰਸਾਈਜ਼ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਿਆ ਅਤੇ ਜਾਣਿਆ ਹੋਵੇਗਾ, ਨਾਲ ਹੀ ਇਸ ਦੇ ਮਹੱਤਵ ਨੂੰ ਵੀ ਸਮਝਿਆ ਹੋਵੇਗਾ। ਇਸ ਸੈੱਟ ਦੀਆਂ ਅਗਲੀ ਐਕਸਰਸਾਈਜ਼ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਵੀਡੀਓ ਨੂੰ Like ਕਰੋ, ਸ਼ੇਅਰ ਕਰੋ, Comment ਕਰੋ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।